ਜਿਹੜਾ ਮਾਝੇ ਦੇ ਨਾਲ ਲੱਗਦਾ ਮਾਲਵਾ ਹੈ, ਉਸ ਇਲਾਕੇ ਦੇ ਇੱਕ ਸਿਰਕੱਢ ਲੀਡਰ ਨੇ ਭੁਪੇਸ਼ ਬਘੇਲ ਦੇ ਸਾਹਮਣੇ ਸਵਾਲ ਖੜਾ ਕਰਤਾ ਵੀ ਦੱਸੋ ਕਿਹੜਾ ਲੀਡਰ ਹੈ ਜਿਹੜਾ ਸੁਨੀਲ ਜਾਖੜ ਦੇ ਭਤੀਜੇ ਦੇ ਵਿਆਹ ਦੇ ਕਾਰਡ ਵੰਡਦਾ ਫਿਰਦਾ ਤੇ ਉਹ ਕਾਂਗਰਸੀ ਹੈ।
ਹੂੰ ਹੂੰ
ਜਦੋਂ ਸੁਨੀਲ ਜਾਖੜ BJP 'ਚ ਚਲੇ ਗਏ, ਸੁਨੀਲ ਜਾਖੜ BJP ਪੰਜਾਬ ਦੇ ਪ੍ਰਧਾਨ ਨੇ ਤੇ ਕਾਂਗਰਸੀ ਲੀਡਰ ਉਹਨਾਂ ਦੇ ਪਰਿਵਾਰ ਦੇ ਵਿਆਹ ਦੇ ਕਾਰਡ ਵੰਡਦੇ ਫਿਰਦੇ ਹੋਣ, ਤੇ ਕਾਰਡ ਵੰਡੇ ਕਿੱਥੇ ਗਏ?
ਹੂੰ ਹੂੰ
ਲੁਧਿਆਣੇ ਸ਼ਹਿਰ ਦੇ ਵਿੱਚ। ਵੰਡੇ ਕਿਹਨਾਂ ਨੂੰ ਗਏ? ਕਾਂਗਰਸ ਦੇ ਐਕਸ ਐਮਐਲਏਆਂ ਨੂੰ।
ਹੂੰ
ਇੱਕ ਨਾਮੀ ਇੰਡਸਟਰੀਲਿਸਟ ਵੀ ਨੇ, ਬੜੇ ਮਸ਼ਹੂਰ ਨੇ।
ਇਹਦੀ ਚਰਚਾ ਰਾਹੁਲ ਗਾਂਧੀ ਨੇ ਵੀ ਆਪਦੀ ਸਪੀਚ 'ਚ ਕਹਿਤੀ ਸੀ।
ਹੁਣ ਕਾਂਗਰਸ ਵਾਸਤੇ ਤਾਂ ਇਹ ਬਹੁਤ ਵਧੀਆ ਸਿਚੁਏਸ਼ਨ ਹੋਣੀ ਚਾਹੀਦੀ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜੇ ਇਹ ਗੱਲ ਹੈ ਫਿਰ ਤਾਂ ਕਾਂਗਰਸ ਦੀ ਝੋਲੀ 'ਚ ਸੀਟ ਪੈ ਰਹੀ ਹੈ ਤੇ ਪ੍ਰਧਾਨ ਵਾਸਤੇ ਤਾਂ ਇਸ ਤੋਂ ਵਧੀਆ ਗੱਲ ਨਹੀਂ ਹੋ ਸਕਦੀ।
ਹੂੰ
ਆਸ਼ੂ ਕੱਲੇ ਕੱਲੇ ਘਰ ਨੂੰ ਜਾਣਦਾ, ਕੱਲੇ ਕੱਲੇ ਬੰਦੇ ਨੂੰ ਜਾਣਦਾ ਤੇ ਲੋਕ ਆਸ਼ੂ ਦੇ ਫੇਵਰ ਦੇ ਵਿੱਚ ਆ ਕੇ ਨਾਲ ਖੜਦੇ ਰਹੇ ਆ।
ਹੂੰ ਪਰ BJP ਦਾ ਕੈਂਡੀਡੇਟ ਲੇਟ ਕਰਨਾ ਆਸ਼ੂ ਨੂੰ ਕਿਤੇ ਨਾ ਕਿਤੇ ਫਾਇਦਾ ਦੇ ਸਕਦਾ ਜੀ?
ਦੇਖੋ, ਮੈਂ ਤਾਂ ਨਹੀਂ ਕਹਿੰਦਾ ਕਿ ਆਸ਼ੂ ਨੂੰ ਫਾਇਦਾ ਦੇ ਰਿਹਾ, ਮੈਂ ਤਾਂ ਇਹ ਸਵਾਲ ਕੀਤਾ ਸੀ ਬਤੌਰ ਜਰਨਲਿਸਟ ਵੀ ਕਿਹਨੂੰ ਫਾਇਦਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਇਹ ਗੱਲ ਕਲੀਅਰ ਹੈ, ਪੰਜਾਬ ਦੇ ਵਿੱਚ ਬੱਚੇ ਬੱਚੇ ਨੂੰ ਹੁਣ ਪਤਾ ਲੱਗ ਗਈ ਕਿ ਰਾਜਾ ਵੜਿੰਗ ਤੇ ਭਰਤ ਭੂਸ਼ਣ ਆਸ਼ੂ ਦੇ ਸਬੰਧ ਚੰਗੇ ਨਹੀਂ ਹੈਗੇ।
ਮੱਕੜ ਸਾਹਿਬ, ਤੁਸੀਂ ਇੱਕ ਪੋਸਟ ਪਾਉਣੇ ਹੋ ਲੁਧਿਆਣਾ ਪੱਛਮੀ ਦੀ ਚੋਣ ਨੂੰ ਲੈ ਕੇ, BJP ਦੇ ਵੱਲੋਂ ਹਲੇ ਤੱਕ ਉਮੀਦਵਾਰ ਨਹੀਂ ਐਲਾਨਿਆ ਗਿਆ। ਤੁਹਾਨੂੰ ਕੀ ਲੱਗਦਾ ਹੈ ਪੂਰਾ ਸਿਨੈਰੀਓ BJP ਦਾ ਜਾਂ ਪੂਰੀ ਸੀਟ ਦਾ, ਜੇਕਰ ਵੱਖ-ਵੱਖ ਪਾਰਟੀਆਂ ਦਾ ਦੇਖੀਏ?
ਦੇਖੋ, ਇਹ ਮੇਰੀ ਆਬਜ਼ਰਵੇਸ਼ਨ ਹੈ ਐਜ਼ ਅ ਜਰਨਲਿਸਟ, ਮੈਂ ਮਹਿਸੂਸ ਕਰਦਾ ਕਿ ਆਮ ਆਦਮੀ ਪਾਰਟੀ ਬਹੁਤ ਅਰਲੀ ਕੈਂਡੀਡੇਟ ਅਨਾਉਂਸ ਕਰ ਦਿੰਦੀ ਹੈ।
ਹੂੰ
ਸਿਟਿੰਗ ਐਮਪੀ ਸੰਜੀਵ ਅਰੋੜਾ ਸਾਹਿਬ ਨੂੰ ਅਨਾਉਂਸ ਕਰਦੇ ਹੈ। ਗੁਰਪ੍ਰੀਤ ਗੋਗੀ ਜੀ ਵਾਲੀ ਜਦੋਂ ਸੀਟ ਖਾਲੀ ਹੁੰਦੀ ਹੈ ਉਹਨਾਂ ਦੀ ਮੌਤ ਤੋਂ ਬਾਅਦ, ਉਹਨਾਂ ਦੀ ਪਤਨੀ ਨੂੰ ਹੁਣ ਪੇਡਾ ਦਾ ਚੇਅਰਮੈਨ ਵੀ ਲਾਇਆ ਗਿਆ। ਉਹ ਉਹ ਇੱਕ ਆਮ ਆਦਮੀ ਪਾਰਟੀ ਵਾਸਤੇ ਬੜਾ ਵੱਡਾ ਕੁਐਸਚਨ ਸੀਗਾ ਕਿ ਉਹ ਵਿਰੋਧਤਾ ਜਿਹੜੀ ਉਹਨਾਂ ਦੇ ਪਰਿਵਾਰ ਵੱਲੋਂ ਹੋ ਸਕਦੀ। ਹੁਣ ਗੱਲ ਕੈਲਕੂਲੇਸ਼ਨਸ ਦੀ, ਇੱਥੇ ਤੁਸੀਂ ਸਮਝੋ, ਮੈਂ ਲੁਧਿਆਣੇ ਰਿਹਾ ਬਹੁਤ ਸਾਲ, ਉਸ ਇਸੇ ਹਲਕੇ ਦੇ ਵਿੱਚ ਮੇਰੀ ਰਿਹਾਇਸ਼ ਰਹੀ ਹੈ, ਮਾਡਲ ਟਾਊਨ ਦੇ ਵਿੱਚ ਮੈਂ ਰਹਿੰਦਾ ਰਿਹਾ ਔਰ ਮੇਰਾ ਤਕਰੀਬਨ ਤਕਰੀਬਨ ਇੱਥੇ ਦੇ ਵੋਟਰਾਂ ਦੇ ਨਾਲ, ਲੋਕਾਂ ਦੇ ਨਾਲ ਯਾਰੀਆਂ ਦੋਸਤੀਆਂ ਨੇ ਤੇ ਦਸ ਬਾਰਾਂ ਸਾਲ ਮੈਂ ਉੱਥੇ ਰਿਹਾ ਤੇ ਮੈਂ ਉੱਥੋਂ ਦੀ ਨਾ ਸਿਆਸਤ ਨੂੰ ਵੀ ਅੰਡਰਸਟੈਂਡ ਕਰਦਾ।
ਕਨੈਕਸ਼ਨ ਹੈ ਤੁਹਾਡੇ। ਹੂੰ ਜੀ।
ਭਰਤ ਭੂਸ਼ਣ ਆਸ਼ੂ ਜਿਹੜੇ ਨੇ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ, ਆਪਾਂ ਇਸ ਗੱਲ ਨੂੰ ਸਮਝੀਏ ਕਿ ਸੰਜੀਵ ਅਰੋੜਾ ਦੀ ਕੈਂਡੀਡੇਚਰ ਅਨਾਉਂਸ ਹੁੰਦੇ ਹੀ ਨੈਰੇਟਿਵ ਕੀ ਗਿਆ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਸ਼ਾਇਦ ਪੰਜਾਬ ਤੋਂ ਰਾਜ ਸਭਾ ਭੇਜਿਆ ਜਾਊਗਾ, ਇਸ ਕਰਕੇ ਸੰਜੀਵ ਅਰੋੜਾ ਨੂੰ ਇੱਥੇ ਫੀਲਡ ਕਰ ਦਿੱਤਾ ਗਿਆ। ਪਰ ਉਹ ਤਾਂ ਤਾਂ ਭੇਜਿਆ ਜਾਊ ਨਾ ਜੇ ਪਹਿਲਾਂ ਸੰਜੀਵ ਅਰੋੜਾ ਉਹ ਜਿੱਤਦੇ ਹੈ ਤਾਂ।
ਹੂੰ ਬਿਲਕੁਲ। ਹੂੰ।
ਹੁਣ ਇਸ ਨੈਰੇਟਿਵ ਦੇ ਲਈ ਉਹਨਾਂ ਦੀ ਜਿੱਤ, ਅਕਸਰ ਇਹ ਕਿਹਾ ਜਾਂਦਾ ਵੀ ਸਰਕਾਰਾਂ ਬਾਈ ਇਲੈਕਸ਼ਨ ਜਿੱਤਦੀਆਂ ਹੀ ਹੁੰਦੀਆਂ, ਪਰ ਇਸ ਸਰਕਾਰ ਦੇ ਵਿੱਚ ਤਾਂ ਆਪਾਂ ਦੇਖਿਆ ਕਿ ਸਰਕਾਰਾਂ ਬਾਈ ਇਲੈਕਸ਼ਨ ਹਾਰੀਆਂ ਵੀ ਹੈ।
ਹੂੰ ਬਿਲਕੁਲ।
ਇਹੀ ਸਰਕਾਰ ਹਾਰੀ, ਔਰ ਜਿੰਨੇ ਬਾਈ ਇਲੈਕਸ਼ਨ ਇਸ ਸਰਕਾਰ ਨੂੰ ਫੇਸ ਕਰਨੇ ਪੈ ਰਹੇ ਆ, ਸ਼ਾਇਦ ਹੀ ਕਿਸੇ ਸਰਕਾਰ ਨੇ ਇੰਨੇ ਫੇਸ ਕੀਤੇ ਆ।
ਹੂੰ
ਕੋਈ ਇੱਕ ਅੱਧੀ ਬਾਈ ਇਲੈਕਸ਼ਨ ਆਉਂਦੀ ਹੁੰਦੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਜਿਹੜੀ ਤਿੰਨ ਵੇਲੇ ਮੇਰੇ ਖਿਆਲ ਜਿਹੜੀ ਦੋ ਸਰਕਾਰ ਬਣੀ, ਤਿੰਨ ਦੇ ਵਿੱਚ ਮੇਰੇ ਖਿਆਲ ਜਾਂ ਦੋ ਚ ਹੀ, ਹਾਂਜੀ, ਕਿਉਂਕਿ ਚਲਦੀ ਇਲੈਕਸ਼ਨ ਦੇ ਵਿੱਚ ਉਦੋਂ ਮਲੋਟ ਤੋਂ ਜਿਹੜੇ ਸਾਬਕਾ ਵਿਧਾਇਕ ਹਰਪ੍ਰੀਤ ਕੋਟ ਭਾਈ, ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ।
ਦੋ ਵੇਲੇ ਜਿਹੜੀ ਸਰਕਾਰ ਬਣੀ ਸੀ। ਹੂੰ ਪਿਤਾ ਹੂੰ ਜੀ।
ਇਸ ਤਰ੍ਹਾਂ ਥੋੜੇ ਬਹੁਤ ਇਲੈਕਸ਼ਨਸ ਆਉਂਦੇ ਰਹੇ ਹੈ। ਮੋਗੇ ਦਾ ਇੱਕ ਇਲੈਕਸ਼ਨ ਜਦੋਂ ਅਕਾਲੀ ਦਲ ਨੇ ਬਾਈ ਇਲੈਕਸ਼ਨ ਜਿੱਤਿਆ ਸੀ, ਤਾਂ ਬੜੇ ਸਾਰੇ ਬਾਈ ਇਲੈਕਸ਼ਨ ਇਹੋ ਜਿਹੇ ਆਏ ਜਿਹੜੇ ਕਿਹਾ ਜਾਂਦਾ ਸਰਕਾਰਾਂ ਹੀ ਜਿੱਤਦੀਆਂ।
ਹੂੰ
ਫੇਮਸ ਬਾਈ ਇਲੈਕਸ਼ਨ ਮਨਪ੍ਰੀਤ ਬਾਦਲ ਦਾ ਰਿਹਾ ਜਦੋਂ ਪਚਾਨਵੇਂ ਵਾਲਾ, ਜਦੋਂ ਬੇਅੰਤ ਸਿੰਘ ਹੋਣੇ ਵੀ ਬਹਿ ਗਏ ਸੀ ਆ ਕੇ ਤੇ ਪ੍ਰਕਾਸ਼ ਸਿੰਘ ਬਾਦਲ ਪੂਰੀ ਫਾਈਟ ਹੋਈ ਸੀ ਤੇ ਮਨਪ੍ਰੀਤ ਬਾਦਲ ਉਹ ਜਿੱਤੇ ਸੀ।
ਪਚਾਨਵੇਂ ਵਾਲਾ ਜੀ। ਹੂੰ ਬਿਲਕੁਲ।
ਪਰ ਇਸ ਸਰਕਾਰ ਤੇ ਆਉਣੇ ਆ, ਹਿਸਟਰੀ 'ਚ ਮੈਂ ਨਹੀਂ ਜਾ ਰਿਹਾ, ਜਿਹੜੀ ਤੁਸੀਂ ਪੋਸਟ ਦੀ ਗੱਲ ਕੀਤੀ ਹੈ ਉਹ ਇਹ ਹੈ ਕਿ ਸਿਮਰਨਜੀਤ ਮਾਨ ਸੰਗਰੂਰ ਵਾਲੀ ਬਾਈ ਇਲੈਕਸ਼ਨ ਜਿਹੜੀ ਹੈ ਉਹ ਜਿੱਤਦੇ ਹੈ ਔਰ ਉਹ ਸਰਕਾਰ ਲਈ ਬੜਾ ਵੱਡਾ ਝਟਕਾ ਸੀ।
ਬਿਲਕੁਲ। ਹੂੰ
ਫਿਰ ਚਾਰ ਸੀਟਾਂ ਜਿਹੜੀਆਂ ਐਮਐਲਏ ਦੀਆਂ ਖਾਲੀ ਹੋਈਆਂ, ਉਹਦੇ ਚੋਂ ਬਰਨਾਲਾ ਹਾਰ ਗਈ ਸਰਕਾਰ, ਤੁਸੀਂ ਦੇਖੋ ਉੱਥੇ ਕਾਂਗਰਸ ਜਿੱਤਦੀ ਹੈ।
ਹੂੰ
ਔਰ ਇਹ ਬਹੁਤ ਵੱਡਾ ਇੱਕ ਫੈਕਟਰ ਰਿਹਾ ਕਿ ਬਾਈ ਇਲੈਕਸ਼ਨ ਅੱਗੇ ਮੰਨਦੀ ਸੀ ਵੀ ਐਸਟੈਬਲਿਸ਼ਮੈਂਟ ਜਿੱਤਦੀ ਹੈ, ਸਰਕਾਰ ਜਿੱਤਦੀ ਹੈ, ਉਹ ਨੈਰੇਟਿਵ ਟੁੱਟਿਆ।
ਬਿਲਕੁਲ। ਹੂੰ
ਹੁਣ ਆ ਗਈ ਗੱਲ ਇਸ ਪੱਛਮੀ ਹਲਕੇ ਦੀ ਵੋਟ ਬੈਂਕ ਤੇ ਸਿਆਸਤ ਦੇ ਉੱਤੇ।
ਹੂੰ
ਨਿਰੋਲ ਰੂਪ ਦੇ ਵਿੱਚ ਸ਼ਹਿਰੀ ਸੀਟ ਹੈ ਔਰ ਹਿੰਦੂ ਵੋਟਰ ਜਿਹੜਾ ਇੱਥੇ ਉਹ ਬਹੁਤ ਵੱਡਾ ਵਿਨ ਵਿਨੇਬਿਲਿਟੀ ਦਾ ਫੈਕਟਰ ਹੈ।
ਜੀ।
ਸ਼ਹਿਰੀ ਤੇ ਹਿੰਦੂ ਸ਼ਹਿਰੀ, ਇਹ ਦੋ ਫੈਕਟਰਸ ਨੇ।
ਹੂੰ
ਹੁਣ ਹਿੰਦੂ ਵੋਟ ਦੇਸ਼ ਦੇ ਵਿੱਚ ਜਿਹੜੀ ਕਿਸੇ ਵੇਲੇ ਕਾਂਗਰਸ ਦੀ ਪੱਕੀ ਵੋਟ ਸੀ, ਉਹ BJP ਆਪਦੇ ਵੱਲ ਖਿੱਚਣ ਦੇ ਵਿੱਚ ਕਾਮਯਾਬ ਹੋਈ ਹੈ। ਇਹਦਾ ਅਸਰ ਕੀ ਹੈ?
ਹੂੰ
ਪਿਛਲੀ ਲੋਕ ਸਭਾ ਚੋਣ ਜਿਹੜੀ ਲੰਘ ਕੇ ਗਈ ਹੈ ਹੁਣ, ਜਿੱਥੇ ਰਾਜਾ ਵੜਿੰਗ ਸਾਹਿਬ ਤੇ ਰਵਨੀਤ ਬਿੱਟੂ ਸਾਹਿਬ ਦਾ ਫਸਵਾਂ ਮੁਕਾਬਲਾ ਰਿਹਾ, ਰਾਜਾ ਵੜਿੰਗ ਜਿੱਤੇ, ਪਰ ਇਸ ਹਲਕੇ ਤੋਂ ਰਵਨੀਤ ਬਿੱਟੂ ਨੂੰ ਬੰਪਰ VOTING ਹੋਈ ਹੈ, ਬੰਪਰ VOTING।
ਜੀ। ਬਿਲਕੁਲ। ਹੂੰ
ਜਸਟ ਇਸ ਇਲੈਕਸ਼ਨ ਤੋਂ ਪਹਿਲਾਂ ਕੀ ਸੀ, ਦੋ ਹਜ਼ਾਰ ਬਾਈ ਦੀ ਵਿਧਾਨ ਸਭਾ, ਜਿੱਥੇ ਗੁਰਪ੍ਰੀਤ ਗੋਗੀ, ਜਿਨ੍ਹਾਂ ਨੂੰ ਜਿਹੜੇ ਕਿ ਲੋਕਲ ਲੈਵਲ ਦੇ ਲੀਡਰ ਸੀਗੇ, ਜਿਹੜੇ ਮੇਅਰ ਦੇ ਲਈ ਦਾਅਵੇਦਾਰ ਹੁੰਦੇ ਸੀ ਕਿਸੇ ਵੇਲੇ, ਤੇ ਜਦੋਂ ਆਸ਼ੂ ਜੀ ਹੋਣਾ ਨਾਲ ਬੜੇ ਚੰਗੇ ਸਬੰਧ ਰਹੇ ਪਰਿਵਾਰ ਦੇ, ਆਸ਼ੂ ਜੀ ਦੀ ਪਤਨੀ ਮਮਤਾ ਆਸ਼ੂ ਜੀ ਔਰ ਸੁਖਚੈਨ ਗੋਗੀ ਜੀ, ਡਾਕਟਰ ਸੁਖਚੈਨ ਗੋਗੀ ਜਿਹੜੇ ਵਾਈਫ ਗੁਰਪ੍ਰੀਤ ਗੋਗੀ ਜੀ ਦੇ ਨੇ, ਮਰਹੂਮ ਗੁਰਪ੍ਰੀਤ ਗੋਗੀ ਜੀ, ਉਹਨਾਂ ਦੇ ਪਤਨੀ, ਇਹਨਾਂ ਦੇ ਪਰਿਵਾਰਕ ਸਬੰਧ ਰਹੇ ਸਾਰਿਆਂ ਦੇ।
ਹੂੰ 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 ਬਿਲਕੁਲ। ਹੂੰ ਹੂੰ ਜੀ।
ਇਹ ਸਾਰੇ ਕਾਉਂਸਲਰ ਲੈਵਲ ਤੋਂ ਉੱਠੇ ਲੋਕ ਸੀਗੇ।
ਹੂੰ
ਇੱਕ ਦੂਜੇ ਦੇ ਵਾਰਡ ਦੇ ਵਿੱਚ, ਜਿਹੜਾ ਗੁਰਪ੍ਰੀਤ ਗੋਗੀ ਹੋਣਾ ਦਾ ਜਿੱਥੇ ਵਾਰਡ ਹੈ ਘੁਮਾਰ ਮੰਡੀ ਦੇ ਵਿੱਚ, ਤੇ ਭਾਰਤ ਭੂਸ਼ਣ ਆਸ਼ੂ ਹੋਣਾ, ਇਹ ਸਾਰਾ ਇਲਾਕਾ ਜਿਹੜਾ ਮੰਨਿਆ ਜਾਂਦਾ ਸੀ, ਤੁਸੀਂ ਬੀ ਆਰ ਐਸ ਨਗਰ ਵਾਲੇ ਪਾਸੇ ਜਾਓ, ਮੋਲਟਨ ਵਾਲੇ ਪਾਸੇ ਜਾਓ, ਟੀਮ ਆਸ਼ੂ ਦੇ ਨਾਂ ਤੋਂ ਲੋਕਲ ਲੈਵਲ ਦੇ ਉੱਤੇ ਐਮਸੀ ਜਿੱਤੇ ਜਦੋਂ, ਤਾਂ ਉਹ ਕਿਹਾ ਜਾਂਦਾ ਸੀ ਕਿ ਇਹ ਆਸ਼ੂ ਦੇ ਐਮਸੀ ਨੇ, ਇਹ ਆਸ਼ੂ ਦੀ ਸਟਰੈਂਥ ਹੈ ਔਰ ਮਮਤਾ ਆਸ਼ੂ ਨੇ ਆਪਦੇ ਤੌਰ ਦੇ ਉੱਤੇ ਵੀ ਐਜ਼ ਇੰਡੀਵਿਜੂਅਲ ਵੀ ਇੱਕ ਪਛਾਣ ਬਣਾਈ।
ਹੂੰ ਬਿਲਕੁਲ। ਹੂੰ ਹੂੰ। ਜੀ। ਹੂੰ।
ਪਰ ਹੋਇਆ ਕੀ, ਜਿਹੜੀਆਂ ਹੁਣ ਕਾਉਂਸਲਰ ਦੀਆਂ ਚੋਣਾਂ ਹੋਈਆਂ, ਡਾਕਟਰ ਸੁਖਚੈਨ ਗੋਗੀ ਹਾਰ ਗਏ।
ਉਹ ਵੀ ਹਾਰੇ। ਹੂੰ।
ਇਹ ਸਾਰੇ ਫੈਕਟਰਸ ਜਿਹੜੇ ਸੀ, ਔਰ ਗੁਰਪ੍ਰੀਤ ਗੋਗੀ ਆਸ਼ੂ ਤੋਂ ਅਲੱਗ ਹੋ ਕੇ ਜਦੋਂ ਸਰਦਾਰ ਬਲਕਾਰ ਸਿੰਘ ਹੋਣਾ ਨੂੰ ਬਣਾਇਆ ਗਿਆ ਸੀਗਾ ਸ਼ਹਿਰ ਦਾ ਮੇਅਰ, ਤੇ ਇਹ ਕਿਹਾ ਜਾਂਦਾ ਸੀਗਾ ਵੀ ਇਹ ਆਸ਼ੂ ਗਰੁੱਪ ਦੇ ਨੇ, ਤੇ ਗੋਗੀ ਜੀ ਉਦੋਂ ਦਾਅਵੇਦਾਰੀ ਪੇਸ਼ ਕਰ ਰਹੇ ਸੀ ਤੇ ਗੋਗੀ ਮੇਅਰ ਨਹੀਂ ਬਣਾਏ ਗਏ, ਇਸ ਕਰਕੇ ਉਹਨਾਂ ਨੇ ਪਾਰਟੀ 'ਚ ਆਪਦੀ ਵਿਰੋਧਤਾ ਦਰਜ ਕੀਤੀ ਸੀ ਤੇ ਬਾਅਦ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਸੀ।
ਹੂੰ। ਹੂੰ। ਬਿਲਕੁਲ।
ਤਾਂ ਬੇਸਿਕਲੀ ਇਸ ਹਲਕੇ ਦੀ ਸਿਆਸਤ ਦੇ ਵਿੱਚ ਜੇ ਸਭ ਤੋਂ ਵੱਡੇ ਚਿਹਰਿਆਂ ਦੇ ਵਿੱਚੋਂ ਕੋਈ ਐਮਰਜ ਹੋ ਕੇ ਆਇਆ ਤਾਂ ਉਹ ਭਰਤ ਭੂਸ਼ਣ ਆਸ਼ੂ ਐਮਰਜ ਹੋ ਕੇ ਆਇਆ, ਬਤੌਰ ਕਾਂਗਰਸੀ ਲੀਡਰ ਨਹੀਂ, ਇੰਡੀਵਿਜੂਅਲ ਤੌਰ ਦੇ ਉੱਤੇ।
ਹੂੰ। ਜੀ।
ਇੰਡੀਵਿਜੂਅਲੀ ਭਰਤ ਭੂਸ਼ਣ ਆਸ਼ੂ ਭਾਵੇਂ ਪਿਛਲੀ ਚੋਣ ਹਾਰੇ, ਭਾਵੇਂ ਕਾਉਂਸਲਰ ਚੋਣ ਤੇ ਭਾਵੇਂ ਐਮਐਲਏ ਵਿਧਾਇਕੀ ਚੋਣ, ਉਹ ਮਾਹੌਲ ਇਹੋ ਜਿਹਾ ਸੀਗਾ, ਗੁਰਪ੍ਰੀਤ ਗੋਗੀ ਜਿੱਤੇ ਜਿੱਥੇ ਵੇਵ ਚੱਲ ਰਹੀ ਸੀ।
ਹੂੰ। ਬਿਲਕੁਲ।
ਪਰ ਇਸ 'ਚ ਕੋਈ ਕੋਈ ਦੋ ਰਾਏ ਨਹੀਂ ਕਿ ਆਸ਼ੂ ਕੱਲੇ ਕੱਲੇ ਘਰ ਨੂੰ ਜਾਣਦਾ, ਕੱਲੇ ਕੱਲੇ ਬੰਦੇ ਨੂੰ ਜਾਣਦਾ ਤੇ ਲੋਕ ਆਸ਼ੂ ਦੇ ਫੇਵਰ ਦੇ ਵਿੱਚ ਆ ਕੇ ਨਾਲ ਖੜਦੇ ਰਹੇ ਆ।
ਹੂੰ। ਪਰ BJP ਦਾ ਕੈਂਡੀਡੇਟ ਲੇਟ ਕਰਨਾ ਆਸ਼ੂ ਨੂੰ ਕਿਤੇ ਨਾ ਕਿਤੇ ਫਾਇਦਾ ਦੇ ਸਕਦਾ ਜੀ?
ਦੇਖੋ, ਮੈਂ ਤਾਂ ਨਹੀਂ ਕਹਿੰਦਾ ਕਿ ਆਸ਼ੂ ਨੂੰ ਫਾਇਦਾ ਦੇ ਰਿਹਾ, ਮੈਂ ਤਾਂ ਇਹ ਸਵਾਲ ਕੀਤਾ ਸੀ ਬਤੌਰ ਜਰਨਲਿਸਟ ਵੀ ਕਿਹਨੂੰ ਫਾਇਦਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ। ਹੂੰ।
ਮੇਰਾ ਇੱਕ ਕੁਐਸਚਨ, ਮੈਂ ਤੁਹਾਨੂੰ ਇੱਕ ਇੱਕ ਦੋ ਘਟਨਾਵਾਂ ਦਾ ਜ਼ਿਕਰ ਕਰਦਾ।
ਜੀ।
ਸਿਆਸੀ ਹਲਕਿਆਂ ਦੇ ਵਿੱਚ ਜਿਹੜੀ ਕਾਂਗਰਸ ਤੇ ਜਦੋਂ ਭੂਪੇਸ਼ ਬਘੇਲ ਸਾਹਿਬ ਨੂੰ ਪੰਜਾਬ ਦਾ ਇੰਚਾਰਜ ਲਾਇਆ ਗਿਆ ਤੇ ਉੱਥੇ ਮੀਟਿੰਗ ਦੇ ਵਿੱਚ ਇੱਕ ਬੜਾ ਵੱਡਾ ਰੌਲਾ ਪੈ ਗਿਆ।
ਹੂੰ।
ਇਹ ਗੱਲ ਬੜੀ ਇੰਟਰਸਟਿੰਗ ਤੁਹਾਨੂੰ ਦੱਸ ਰਿਹਾ, ਸ਼ਾਇਦ ਪਹਿਲਾਂ ਕਿਤੇ ਵੀ ਕਿਸੇ ਨੇ ਕੋਟ ਨਾ ਕੀਤੀ ਹੋਵੇ।
ਹੂੰ। ਹੂੰ।
ਸੀਨੀਅਰ ਲੀਡਰਸ਼ਿਪ ਕਾਂਗਰਸ ਦੀ ਜਿਹੜੀ ਉੱਥੇ ਬੈਠੀ ਸੀ, ਪ੍ਰਧਾਨ ਵੀ ਸੀਗੇ, ਜਨਰਲ ਸੈਕਟਰੀ ਵੀ ਸੀਗੇ, ਬਾਕੀ ਵੀ ਸੀਨੀਅਰ ਲੀਡਰਸ਼ਿਪ ਸੀਗੀ।
ਹੂੰ।
ਤੇ ਜਦੋਂ ਕਲੋਜ਼ ਡੋਰ ਮੀਟਿੰਗ ਹੋਈ ਤੇ ਉਸ ਮੀਟਿੰਗ ਦੇ ਵਿੱਚ ਮਾਲਵੇ ਦੇ ਇਲਾਕਾ ਵੀ ਦੱਸ ਦੇਣਾ ਜਿਹੜਾ ਮਾਝੇ ਦੇ ਨਾਲ ਲੱਗਦਾ ਮਾਲਵਾ ਹੈ, ਉਸ ਇਲਾਕੇ ਦੇ ਇੱਕ ਸਿਰਕੱਢ ਲੀਡਰ ਨੇ ਭੂਪੇਸ਼ ਬਘੇਲ ਦੇ ਸਾਹਮਣੇ ਸਵਾਲ ਖੜਾ ਕਰਤਾ ਵੀ ਦੱਸੋ ਕਿਹੜਾ ਲੀਡਰ ਹੈ ਜਿਹੜਾ ਸੁਨੀਲ ਜਾਖੜ ਦੇ ਭਤੀਜੇ ਦੇ ਵਿਆਹ ਦੇ ਕਾਰਡ ਵੰਡਦਾ ਫਿਰਦਾ ਤੇ ਉਹ ਕਾਂਗਰਸੀ ਹੈ।
ਹੂੰ। ਹੂੰ।
ਰੌਲਾ ਪੈ ਗਿਆ ਇਸ ਗੱਲ ਦਾ।
ਹੂੰ।
ਦੋ ਚਾਰਾਂ ਨੇ ਕਿਹਾ ਯਾਰ ਇਹ ਗੱਲਾਂ ਕਰਨ ਵਾਲੀਆਂ ਨਹੀਂ, ਉੱਥੇ ਦੋ ਚਾਰਾਂ ਨੇ ਕਿਹਾ ਕਰਨ ਵਾਲੀਆਂ ਕਿਉਂ ਨਹੀਂ। ਉਹ ਵੱਡੇ ਕੱਦ ਵਾਲਾ ਲੀਡਰ ਭਾਵੇਂ ਉਹਦਾ ਕੱਦ ਵੈਸੇ ਛੋਟਾ ਹੈ, ਉਹ ਗਲ ਪੈਣ ਨੂੰ ਗਿਆ।
ਹੂੰ।
ਉਹ ਕਹਿੰਦਾ ਵੀ ਦੱਸੋ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਵੀ ਜਦੋਂ ਸੁਨੀਲ ਜਾਖੜ BJP 'ਚ ਚਲੇ ਗਏ, ਸੁਨੀਲ ਜਾਖੜ BJP ਪੰਜਾਬ ਦੇ ਪ੍ਰਧਾਨ ਨੇ ਤੇ ਕਾਂਗਰਸੀ ਲੀਡਰ ਉਹਨਾਂ ਦੇ ਪਰਿਵਾਰ ਦੇ ਵਿਆਹ ਦੇ ਕਾਰਡ ਵੰਡਦੇ ਫਿਰਦੇ ਹੋਣ, ਤੇ ਕਾਰਡ ਵੰਡੇ ਕਿੱਥੇ ਗਏ?
ਹੂੰ। ਹੂੰ। ਹੂੰ।
ਲੁਧਿਆਣੇ ਸ਼ਹਿਰ ਦੇ ਵਿੱਚ। ਵੰਡੇ ਕਿਹਨਾਂ ਨੂੰ ਗਏ? ਕਾਂਗਰਸ ਦੇ ਐਕਸ ਐਮਐਲਏਆਂ ਨੂੰ, ਇੱਕ ਨਾਮੀ ਇੰਡਸਟਰੀਲਿਸਟ ਵੀ ਨੇ,
ਹੂੰ।
ਬੜੇ ਮਸ਼ਹੂਰ ਨੇ।
ਹੂੰ
ਹੁਣ ਇਸ ਗੱਲ ਤੋਂ ਬਾਅਦ ਇਹ ਸਵਾਲ ਉੱਠਿਆ ਪਾਰਟੀ ਦੇ ਵਿੱਚ ਕਿ ਪਾਰਟੀ ਦੇ ਬੰਦੇ ਜਿਹੜੇ ਸਿੱਧੇ ਤੌਰ ਦੇ ਉੱਤੇ ਸਬੰਧ ਰੱਖ ਰਹੇ ਹੈ BJP ਦੇ ਵਿੱਚ ਗਏ ਕਾਂਗਰਸੀਆਂ ਦੇ ਨਾਲ, ਔਰ ਉਹਨਾਂ ਨੂੰ ਤੁਸੀਂ ਪ੍ਰੋਜੈਕਟ ਕਰੋਗੇ ਜੀ ਤੇ ਸਵਾਲ ਖੜਾ ਹੋਊਗਾ।
ਹੂੰ ਇਹਦੀ ਚਰਚਾ ਰਾਹੁਲ ਗਾਂਧੀ ਨੇ ਵੀ ਆਪਦੀ ਸਪੀਚ 'ਚ ਕਹਿਤੀ ਸੀ ਕਿ ਬੜੇ ਕਾਂਗਰਸੀ ਸਾਡੇ ਵਿੱਚ ਇਹੋ ਜਿਹੇ ਫਿਰਦੇ ਆ ਜਿਹੜੇ ਦੂਜਿਆਂ ਦੇ ਨਾਲ ਸੰਪਰਕ 'ਚ ਆ।
ਜੀ। ਹੁਣ ਉਸ ਤੋਂ ਬਾਅਦ ਇਹ ਕਹਾਣੀ ਦੇਖੋ ਤੁਸੀਂ ਕਿ ਇਹ ਗੱਲ ਕਲੀਅਰ ਹੈ, ਪੰਜਾਬ ਦੇ ਵਿੱਚ ਬੱਚੇ ਬੱਚੇ ਨੂੰ ਹੁਣ ਪਤਾ ਲੱਗ ਗਈ ਕਿ ਰਾਜਾ ਵੜਿੰਗ ਤੇ ਭਰਤ ਭੂਸ਼ਣ ਆਸ਼ੂ ਦੇ ਸਬੰਧ ਚੰਗੇ ਨਹੀਂ ਹੈਗੇ।
ਹੂੰ ਹੂੰ
ਰਾਜਾ ਵੜਿੰਗ ਦੀ ਇਲੈਕਸ਼ਨ ਦੇ ਵਿੱਚ ਹਾਲਾਂਕਿ ਮੀਟਿੰਗਾਂ ਆਸ਼ੂ ਦੇ ਘਰੇ ਹੁੰਦੀਆਂ ਰਹੀਆਂ, ਮਮਤਾ ਆਸ਼ੂ ਰਾਜਾ ਵੜਿੰਗ ਦੇ ਪ੍ਰੋਗਰਾਮਾਂ ਦੇ ਵਿੱਚ ਜਾਂਦੇ ਰਹੇ, ਪਰ ਇੱਕ ਮੇਰੇ ਘਟਨਾ ਯਾਦ ਆ ਰਹੀ ਕਿਉਂਕਿ ਮੈਂ ਆਪ ਉੱਥੇ ਮੌਜੂਦ ਸੀਗਾ। ਜਿਸ ਦਿਨ ਰਾਹੁਲ ਗਾਂਧੀ ਦੀ ਰੈਲੀ ਹੋਈ ਸੀ ਲੋਕ ਸਭਾ ਚੋਣਾਂ ਦੇ ਵਿੱਚ, ਰਾਜਾ ਵੜਿੰਗ ਦੇ ਹੱਕ 'ਚ ਆਏ ਸੀ, ਤਾਂ ਸਾਰੇ ਲੀਡਰ ਉਸ ਰੈਲੀ ਦੇ ਵਿੱਚ ਜਾਂਦੇ ਆ, ਭਰਤ ਭੂਸ਼ਣ ਆਸ਼ੂ, ਰਾਜਾ ਵੜਿੰਗ, ਸਾਰੇ ਤਮਾਮ ਲੀਡਰ।
ਹੂੰ ਹੂੰ ਜੀ।
ਰੈਲੀ ਤੋਂ ਬਾਅਦ ਸ਼ਾਮ ਨੂੰ ਰਾਜਾ ਵੜਿੰਗ ਭਰਤ ਭੂਸ਼ਣ ਆਸ਼ੂ ਦੇ ਘਰੇ ਪਹੁੰਚ ਜਾਂਦੇ ਆ, ਪਰ ਆਸ਼ੂ ਘਰੇ ਮੌਜੂਦ ਨਹੀਂ ਹੁੰਦੇ।
ਹੂੰ
ਮਮਤਾ ਆਸ਼ੂ ਉੱਥੇ ਮੌਜੂਦ ਰਹੇ, ਰਾਜਾ ਵੜਿੰਗ ਤਿੰਨ ਘੰਟੇ ਬੈਠੇ ਰਹੇ, ਪਰ ਆਸ਼ੂ ਆਪਦੇ ਹੀ ਘਰ ਨਹੀਂ ਆਏ। ਯਾਨੀ ਕਿ ਨਾਰਾਜ਼ਗੀ ਦਾ ਕੋਈ ਵੱਡਾ ਮਾਮਲਾ ਦੋਵਾਂ ਦੇ ਵਿਚਕਾਰ ਚੱਲ ਰਿਹਾ ਸੀ।
ਹੂੰ
ਇਹ ਵੀ ਜੱਗ ਜ਼ਾਹਿਰ ਹੈ ਕਿ ਆਸ਼ੂ ਤੇ ਬਿੱਟੂ ਦੀ ਯਾਰੀ ਬਹੁਤ ਹੈ।
ਬਿਲਕੁਲ।
ਰਵਨੀਤ ਸਿੰਘ ਬਿੱਟੂ ਤੇ ਆਸ਼ੂ ਭਰਾਵਾਂ ਤਰ੍ਹਾਂ ਵਰਤਦੇ, ਇਸ 'ਚ ਵੀ ਕੋਈ ਦੋ ਰਾਏ ਨਹੀਂ।
ਹੂੰ
ਹੁਣ ਕਾਂਗਰਸ ਵਾਸਤੇ ਤਾਂ ਇਹ ਬਹੁਤ ਵਧੀਆ ਸਿਚੁਏਸ਼ਨ ਹੋਣੀ ਚਾਹੀਦੀ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜੇ ਇਹ ਗੱਲ ਹੈ ਫਿਰ ਤਾਂ ਕਾਂਗਰਸ ਦੀ ਝੋਲੀ 'ਚ ਸੀਟ ਪੈ ਰਹੀ ਹੈ ਤੇ ਪ੍ਰਧਾਨ ਵਾਸਤੇ ਤਾਂ ਇਸ ਤੋਂ ਵਧੀਆ ਗੱਲ ਨਹੀਂ ਹੋ ਸਕਦੀ।
ਹੂੰ ਹੂੰ
ਪਰ ਜਿਹੜੀ ਗੁੱਟਬੰਦੀ ਹੋਈ ਕਾਂਗਰਸ ਦੇ ਵਿੱਚ, ਰਾਣਾ ਗੁਰਜੀਤ ਜਦੋਂ ਆਸ਼ੂ ਦੀ ਫੇਵਰ 'ਚ ਜਾ ਕੇ ਗਏ ਸੀ ਕਿ ਆਸ਼ੂ ਨੂੰ ਟਿਕਟ ਮਿਲੇ, ਤੇ ਉਹ ਦੀਵਾਨ ਦੇ ਵਿੱਚ ਕਾਮਯਾਬ ਹੋਏ।
ਹੂੰ ਬਿਲਕੁਲ।
ਯਾਨੀ ਕਿ ਪ੍ਰਧਾਨ ਸ਼ਾਇਦ ਨਾ ਚਾਹੁੰਦੇ ਹੋਣ ਕਿ ਆਸ਼ੂ ਨੂੰ ਟਿਕਟ ਨਾ ਮਿਲੇ, ਸ਼ਾਇਦ ਉਹ ਚਾਹੁੰਦੇ ਹੋਣ ਕਿ ਆਸ਼ੂ ਉਮੀਦਵਾਰ ਨਾ ਹੋਣ, ਯਾਨੀ ਕਿ ਪ੍ਰਧਾਨ ਦੀ ਨਹੀਂ ਚੱਲੀ, ਤੇ ਰਾਣਾ ਗੁਰਜੀਤ ਹੋਣੇ ਆਸ਼ੂ ਨੂੰ ਟਿਕਟ ਦਿਵਾਉਣ ਦੇ ਵਿੱਚ ਕਾਮਯਾਬ ਹੋਏ ਹੈ।
ਹੂੰ ਹੂੰ ਹੂੰ
ਰਾ ਰਾਜਾ ਵੜਿੰਗ ਉਸ ਤੋਂ ਬਾਅਦ ਆਸ਼ੂ ਦੇ ਘਰੇ ਜਾਂਦੇ, ਤੁਹਾਡੇ ਇਹ ਵੀ ਯਾਦ ਹੋਣਾ, ਤੇ ਆਸ਼ੂ ਫਿਰ ਉਹਨਾਂ ਨੂੰ ਨਹੀਂ ਮਿਲਦੇ।
ਬਿਲਕੁਲ। ਹੂੰ ਨਹੀਂ ਮਿਲਦੇ।
ਇਹ ਗੱਲ ਵੀ ਕਲੀਅਰ ਹੈ।
ਹੂੰ
ਹੁਣ ਤੀਜੀ ਗੱਲ ਆ ਗਈ ਕਿ ਇੱਕ ਪਾਸੇ ਅਕਾਲੀ ਦਲ ਨੇ ਪਰਉਪਕਾਰ ਸਿੰਘ ਘੁੰਮਣ ਨੂੰ ਉਮੀਦਵਾਰ ਐਲਾਨਤਾ, ਕਾਂਗਰਸ ਦੇ ਭਰਤ ਭੂਸ਼ਣ ਆਸ਼ੂ, ਜਿਹੜੇ ਮੈਂ ਪਹਿਲਾਂ ਵੀ ਕਿਹਾ ਉਹਨਾਂ ਤੋਂ ਤੁਸੀਂ ਕਾਂਗਰਸ ਹਟਾ ਵੀ ਦਿਓ ਤਾਂ ਲੁਧਿਆਣਾ ਪੱਛਮੀ ਦੇ ਵਿੱਚ ਆਸ਼ੂ ਆਜ਼ਾਦ ਵੀ ਆ ਜੇ ਤੇ ਆਸ਼ੂ ਬਹੁਤ ਵੱਡਾ ਉਮੀਦਵਾਰ ਹੈ।
ਹੂੰ ਬਿਲਕੁਲ।
ਤੇ ਤੀਜੀ ਗੱਲ ਆ ਗਈ ਕਿ ਆਮ ਆਦਮੀ ਪਾਰਟੀ ਸੱਤਾ ਤੇ ਰਹਿ, ਸਰਕਾਰ ਕੋਲੇ ਬੜੇ ਵਸੀਲੇ, ਬੜੇ ਸਿਸਟਮ ਹੁੰਦੇ ਆ ਉਹ, ਪਰ ਖੇਲਾ ਕਿੱਥੇ ਹੋ ਰਿਹਾ?
ਹੂੰ ਹੂੰ
ਜਿਹੜੀ ਗੱਲ ਮੈਂ ਕਹਿ ਰਿਹਾ ਕਿ BJP ਕਿੱਥੇ ਗਾਇਬ ਹੈ ਸਾਹਿਬ। ਜਿਵੇਂ ਸੁਨੀਲ ਜਾਖੜ ਸਾਹਿਬ ਇਹ ਗੱਲ ਕਰਦੇ ਕਿ ਸਾਹਿਬ ਇਹ ਕਿਵੇਂ ਹੋ ਗਿਆ, ਮੈਂ ਇਸ ਗੱਲੋਂ ਬਤੌਰ ਜਰਨਲਿਸਟ ਹੈਰਾਨ ਆ ਕਿ ਇਹ ਇਹਦਾ ਫਾਇਦਾ ਕਿਹਨੂੰ ਹੋ ਰਿਹਾ।
ਕਿ BJP ਦੀ ਚੁੱਪ। ਬਿਲਕੁਲ। ਹੂੰ ਹੂੰ
ਇਸ ਕਰਕੇ ਵੀ ਇਹ ਗੱਲ ਹੈਰਾਨ ਕਰਨ ਵਾਲੀ ਹੈ ਰਾਜਦੀਪ ਕਿ BJP ਇਸ ਹਲਕੇ ਦੇ ਵਿੱਚ ਵਿਨੇਬਿਲਿਟੀ ਰੱਖਦੀ ਹੈ।
ਹੂੰ ਬਿਲਕੁਲ।
ਇਹ ਗੱਲ ਬਤੌਰ ਜਰਨਲਿਸਟ ਮੈਂ, ਦੇਖੋ ਸਿਆਸਤ ਤਾਂ ਅਨਪ੍ਰੈਡਿਕਟੇਬਲ ਹੈ, ਫਿਊਚਰਿਸਟਿਕ ਹੈ, ਸਾਨੂੰ ਨਹੀਂ ਪਤਾ ਕਿਹਨੇ ਜਿੱਤਣਾ ਕਿਹਨੇ ਹਾਰਨਾ, ਕਿਆਸਰਾਈਆਂ ਹੀ ਹੁੰਦੀਆਂ।
ਹੂੰ ਜੀ ਬਿਲਕੁਲ।
ਪਰ ਜੇ ਤੁਸੀਂ, ਮੈਂ ਕਿਉਂਕਿ ਤੁਹਾਨੂੰ ਕਿਹਾ ਕਿ ਮੈਂ ਇਸ ਦਸ ਸਾਲ ਇਸ ਸ਼ਹਿਰ 'ਚ ਜਰਨਲਿਜ਼ਮ ਕੀਤੀ ਹੈ, ਮੈਂ ਇਸ ਹਲਕੇ ਦੇ ਵਿੱਚ ਰਿਹਾ, ਮੇਰਾ ਘਰ ਹੈ, ਮੇਰੀਆਂ ਰਿਸ਼ਤੇਦਾਰੀਆਂ, ਮੇਰੇ ਦੋਸਤ ਨੇ, ਇਹ ਸਾਰੇ ਲੀਡਰਾਂ ਨੂੰ ਮੈਂ ਪਰਸਨਲੀ ਕੰਮ ਕਰਦੇ ਦੇਖਿਆ, ਗਰਾਊਂਡ ਵਾਲਿਆਂ ਨੂੰ, ਐਮਸੀ ਲੈਵਲ ਦੇ ਬੰਦਿਆਂ ਨੂੰ ਮੈਂ ਉੱਥੇ ਜਾਣਦਾ।
ਹੂੰ ਹੂੰ ਜੀ
ਤੇ ਇੱਕ ਗੱਲ ਬਹੁਤ ਕਲੀਅਰ ਹੈ ਕਿ ਚਾਹੇ ਵਿਧਾਨ ਸਭਾ ਦੋ ਹਜ਼ਾਰ ਬਾਈ ਤੇ ਭਾਵੇਂ ਲੋਕ ਸਭਾ ਚੌਵੀ ਦੇ ਨਤੀਜਿਆਂ ਨੂੰ ਜੇ ਤੁਸੀਂ ਸਟੈਟਿਸਟੀਕਲੀ ਦੇਖੋਗੇ ਤੇ BJP ਬਹੁਤ ਵਧੀਆ ਪਰਫਾਰਮ ਕਰ ਰਹੀ ਹੈ।
ਹੂੰ ਜੀ
ਤੀਹ ਤੀਹ ਹਜ਼ਾਰ ਪਲੱਸ ਪੰਤਾਲੀ ਹਜ਼ਾਰ ਦੇ ਨੇੜੇ ਵੋਟ ਮੇਰੇ ਖਿਆਲ ਲੋਕ ਸਭਾ ਦੇ ਵਿੱਚ ਮਿਲਿਆ, ਤੇ ਇਟ ਮੀਨਸ ਕਿ ਵਿਨੇਬਿਲਿਟੀ ਹੈ, ਜਿੱਤਣ ਦੀ ਪੋਜੀਸ਼ਨ ਰੱਖਦੀ ਹੈ।
ਬਿਲਕੁਲ। ਹੂੰ ਪੰਤਾਲੀ ਦੇ। ਹੂੰ ਪੂਰੀ।
ਜੇ ਜਿੱਤਣ ਦੀ ਪੋਜੀਸ਼ਨ ਰੱਖਦੀ ਹੈ ਤੇ ਉਮੀਦਵਾਰ ਚੋਟੀ ਦਾ ਹੋਣਾ ਚਾਹੀਦਾ ਹੈ।
ਹੂੰ
ਚਰਚਾਵਾਂ ਚੱਲੀਆਂ ਕਿ ਕੋਈ ਐਕਟਰ ਆ ਰਿਹਾ ਪਿੱਛੇ ਜੇ, ਨਹੀਂ ਆਏ।
ਹੂੰ ਬਿਲਕੁਲ।
ਫਿਰ ਹੌਬੀ ਧਾਲੀਵਾਲ ਵਾਲਾ ਮਸਲਾ ਬਣਿਆ ਕਿ ਹੌਬੀ ਧਾਲੀਵਾਲ ਨੂੰ ਲਿਆ ਸਕਦੇ ਆ।
ਜੀ।
ਫਿਰ ਉਸ ਤੋਂ ਬਾਅਦ ਆਇਆ ਕਿ ਸ਼ਾਇਦ ਸੀਨੀਅਰ ਮੋਸਟ ਲੀਡਰ ਜਿਹੜੇ ਕਾਂਗਰਸ ਚੋਂ BJP ਚ ਗਏ ਐ, ਉਹਨਾਂ ਨੂੰ ਫੀਲਡ ਕਰਨ ਦੀ ਪਲੈਨਿੰਗ ਚੱਲ ਰਹੀ ਹੈ।
ਹੂੰ ਜੀ।
ਪਤਾ ਲੱਗਿਆ ਉਹ ਜਵਾਬ ਦੇ ਗਏ ਕਿ ਮੈਂ ਇਲੈਕਟੋਰਲ ਪੋਲਿਟਿਕਸ 'ਚ ਹੁਣ ਪੈਣਾ ਨਹੀਂ ਕਦੇ ਵੀ, ਇਹ ਮੈਂ ਕਲੀਅਰ ਆ, ਮੈਂ ਜਾਂ ਰਾਜ ਸਭਾ ਜਾਊਂਗਾ ਜਾਂ ਮੈਂ ਕਿਸੇ ਕਨਸਟੀਟਿਊਸ਼ਨਲ ਪੋਸਟ ਤੇ ਬੈਠੂੰਗਾ, ਮੈਂ ਚੋਣ ਨਹੀਂ ਲੜਨੀ ਕਿਉਂਕਿ ਹਾਰ ਬਹੁਤ ਚੋਣਾਂ ਗਏ ਆ, ਕੱਦ 'ਚ ਫਰਕ ਪੈਂਦਾ ਇਸ ਗੱਲ ਦੇ।
ਹੂੰ ਹੂੰ
ਇਹ ਸਾਰੀ ਸਿਚੁਏਸ਼ਨ ਤੋਂ ਬਾਅਦ ਇੰਨੀ ਦੇਰੀ ਪਾਰਟੀ ਦੀ, ਕਿਉਂਕਿ ਤਿਆਰੀ ਦੇ ਵਿੱਚ ਤਾਂ ਸਮਾਂ, ਆਮ ਆਦਮੀ ਪਾਰਟੀ ਤਿਆਰੀ ਕਿਸ ਲੈਵਲ ਤੇ ਕਰ ਰਹੀ ਹੈ? ਉਹ ਆਪਦੇ ਸਰਕਾਰੀ ਤੌਰ ਦੇ ਉੱਤੇ ਜੋ ਫਾਇਦੇ ਲੋਕਾਂ ਨੂੰ ਦਿੱਤੇ ਜਾ ਸਕਦੇ, ਗਲੀਆਂ ਨਾਲੀਆਂ, ਯੁੱਧ ਨਸ਼ਿਆਂ ਵਿਰੁੱਧ ਉਹਨਾਂ ਨੇ ਸ਼ੁਰੂ ਕਰਕੇ ਉਹ ਫੈਕਟਰ ਕਾਊਂਟ ਕਰ ਲਏ, ਟੀਚਰਾਂ ਦੀ ਭਰਤੀ ਹੁਣ ਅਨਾਉਂਸ ਕਰਤੀ। ਸਿੱਧੇ ਤੌਰ ਦੇ ਉੱਤੇ ਇਸ ਹਲਕੇ ਦੇ ਵਿੱਚ ਜਿੱਥੇ ਜਿੱਥੇ ਕੋਈ ਕੰਮ ਰਹਿੰਦੇ ਸੀ ਉਹ ਲਗਾਤਾਰ ਐਮਸੀ ਕਰਾ ਰਹੇ ਹੈ। ਐਮਸੀ ਤਕਰੀਬਨ ਆਮ ਆਦਮੀ ਪਾਰਟੀ ਦੇ ਇਸ ਹਲਕੇ ਦੇ ਵਿੱਚ।
ਹੂੰ ਬਿਲਕੁਲ।
ਇਸ ਤੋਂ ਇਲਾਵਾ ਜਿਹੜਾ ਵੀ ਕੰਮ ਹੈ ਉੱਥੇ ਹੋ ਰਿਹਾ, ਉੱਤੇ ਲਿਖਿਆ ਜਾ ਰਿਹਾ ਕਿ ਸੰਜੀਵ ਅਰੋੜਾ ਦੇ ਯਤਨਾਂ ਸਦਕਾ, ਇੱਥੋਂ ਤੱਕ ਕਿ ਹਲਵਾਰਾ ਏਅਰਪੋਰਟ ਦੇ ਬੋਰਡਾਂ ਦੇ ਉੱਤੇ ਇਹ ਲੱਗ ਗਿਆ ਕਿ ਸੰਜੀਵ ਅਰੋੜਾ ਦੇ ਯਤਨਾਂ ਸਦਕਾ।
ਹੂੰ
ਤਾਂ ਸਰਕਾਰ ਬਹੁਤ ਕਲੀਅਰਲੀ ਇੱਥੇ ਜਿਹੜੀ ਹੈ ਉਹ ਇਸ ਦੌੜ ਦੇ ਵਿੱਚ ਲੀਡ ਲੈ ਰਹੀ ਹੈ।
ਹੂੰ
ਕਾਂਗਰਸ ਪਾਰਟੀ ਲਈ ਆਸ਼ੂ ਵਰਦਾਨ ਸਾਬਤ ਹੋਣਗੇ।
ਹੂੰ
ਆਸ਼ੂ ਤੋਂ ਵਧੀਆ ਕੈਂਡੀਡੇਟ ਹੋ ਨਹੀਂ ਸਕਦਾ ਸੀ, ਇਹ ਗੱਲ ਮੈਂ ਮਹਿਸੂਸ ਕਰਦਾ ਇਸ ਹਲਕੇ ਦੇ ਲਈ।
ਜੀ ਬਿਲਕੁਲ।
ਆਸ਼ੂ ਗਰਾਊਂਡ ਤੇ ਪਕੜ ਰੱਖਣ ਵਾਲਾ ਲੋਕਾਂ 'ਚ ਵਿਚਰ, ਹਾਂ ਇਹ ਜ਼ਰੂਰ ਚਰਚਾ ਹੁੰਦੀ ਰਹੀ, ਉਹ ਆਪ ਵੀ ਮੇਰੇ ਨਾਲ ਇੰਟਰਵਿਊ 'ਚ ਵੀ ਇੱਕ ਵਾਰੀ ਕਿਹਾ ਸੀ ਕਿ ਮੇਰੀ ਲੋਕ ਕਹਿੰਦੇ ਕਿ ਬੋਲਬਾਣੀ ਕਰਕੇ, ਪਰ ਮੈਂ ਉਸ ਬੰਦੇ ਨੂੰ ਜਿੰਨਾ ਕੁ ਜਾਣਦਾ ਉਹ ਉੱਤੋਂ ਸਖਤ ਹੈ, ਅੰਦਰੋਂ ਬਹੁਤ ਨਰਮ ਬੰਦਾ ਹੈ, ਬਹੁਤ ਕਮਾਲ ਦਾ ਇਨਸਾਨ ਭਰਤ ਭੂਸ਼ਣ ਆਸ਼ੂ ਹੈ।
ਹੂੰ
ਉਹਨਾਂ ਦੀ ਵਾਈਫ ਦੀ ਮਿਹਨਤ ਬਹੁਤ ਹੈ, ਕੱਲੇ ਕੱਲੇ ਵਰਕਰ ਦਾ ਪਤਾ ਹੈ।
ਹੂੰ ਬਿਲਕੁਲ।
ਪਰਉਪਕਾਰ ਘੁੰਮਣ ਦੇ ਲਈ ਚੈਲੰਜ ਹੈ, ਕਿਉਂਕਿ ਅਕਾਲੀ ਦਲ ਦਸ ਹਜ਼ਾਰ ਟੱਪਦਾ ਨਹੀਂ ਪਿਆ ਇਸ ਹਲਕੇ 'ਚ, ਦਸ ਹਜ਼ਾਰ ਤੋਂ ਵੱਧ ਵੋਟ ਨਹੀਂ ਪੈ ਰਿਹਾ। ਅਕਾਲੀ ਦਲ ਇੱਥੇ ਕਮਜ਼ੋਰ ਹੈ ਬਹੁਤ।
ਹੂੰ
ਅਕਾਲੀ ਦਲ ਦੇ ਲਈ ਇੱਕ ਬਹੁਤ ਵੱਡਾ ਚੈਲੰਜ ਹੈ ਇਹ, ਜੇ ਉਹ ਚੰਗਾ ਵੋਟ ਬੈਂਕ ਲੈ ਜਾਣ, ਇੱਕ ਬਹੁਤ ਵੱਡਾ ਚੈਲੰਜ ਹੈ।
ਬਿਲਕੁਲ।
ਹੁਣ ਸਭ ਗੱਲ ਇਹ ਆ ਗਈ ਕਿ BJP ਜਿਹੜੀ ਕਿ ਵਿਨੇਬਿਲਿਟੀ ਰੱਖਣ ਵਾਲੀ ਪਾਰਟੀ ਸੀ, ਉਹਦੇ ਉਮੀਦਵਾਰ ਨੂੰ ਟਾਈਮ ਨਹੀਂ ਮਿਲਣਾ, ਤਾਂ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੀ ਡੀਪ ਪੋਲਿਟਿਕਸ ਹੈ ਉਹ ਕੰਮ ਕਰ ਰਹੀ ਹੈ।
ਹੂੰ
ਮੈਨੂੰ ਨਹੀਂ ਪਤਾ ਇਹਦਾ ਫਾਇਦਾ ਕਿਹਨੂੰ ਦਿੱਤਾ ਜਾ ਰਿਹਾ, ਕਿਹਨੂੰ ਨੁਕਸਾਨ ਹੈ। ਕੀ ਪਤਾ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਵੇ ਇਹਦਾ, ਇਹ ਇਹ ਤੁਹਾਨੂੰ ਤੇ ਮੈਨੂੰ ਕੀ ਪਤਾ ਹੈ ਕਿ ਉਹਦਾ ਵੋਟਰ ਨੇ ਜੇ ਜੇ ਕੋਈ BJP ਦਾ ਕੈਂਡੀਡੇਟ, ਹਾਈਪੋਥੈਟੀਕਲ ਗੱਲ ਕਰ ਰਹੇ ਹਾਂ ਕਿ ਜੇ ਵੀਕ ਕੈਂਡੀਡੇਟ ਆ ਗਿਆ ਤਾਂ ਉਹ ਵੋਟ ਆਪ ਨੂੰ ਭੁਗਤਣੀ ਹੈ, ਆਸ਼ੂ ਨੂੰ ਭੁਗਤਣੀ ਹੈ ਕਿ ਅਕਾਲੀ ਦਲ ਨੂੰ ਭੁਗਤਣੀ ਹੈ।
ਹੂੰ ਬਿਲਕੁਲ। ਹੂੰ ਹੂੰ
ਪਰ ਇੱਕ ਗੱਲ ਕੁਐਸਚਨੇਬਲ ਇਹ ਹੈ ਕਿ ਇਸ ਦੇਰੀ ਦੇ ਵਿੱਚ ਡੀਪ ਪੋਲਿਟਿਕਸ ਜ਼ਰੂਰ ਹੈਗੀ ਹੈ, ਟੈਕਟੀਕਲ ਗੱਲ ਹੈ, ਇਹ ਇੰਨਾ ਸਿੰਪਲ ਨਹੀਂ ਹੈ ਜੋ ਨਜ਼ਰ ਆ ਰਿਹਾ।
ਜੀ।